ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 29/1/25 ਨੂੰ ਪਹੁੰਚੇ ਹਾਂ ਜੀ ਅਸੀਂ ਬਜੀਦਕੇ ਖੁਰਦ, ਜ਼ਿਲ੍ਹਾ ਬਰਨਾਲਾ। ਦੋਸਤੋ, ਬਜ਼ੁਰਗ ਬਾਪੂ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਦਾ ਪੋਤਰਾ ਹੈ, ਕੱਲਾ ਕੱਲਾ ਬੱਚਾ ਹੈ ਤੇ ਅਚਨਚੇਤ ਉਹਨੂੰ ਕੋਈ ਐਸਾ ਸਰੀਰ ਦੇ ਵਿੱਚ ਵਾਇਰਸ ਆ ਗਿਆ ਜਿਹਦੇ ਨਾਲ ਉਹਦਾ ਸਾਰਾ ਸਰੀਰ ਖੜ੍ਹ ਗਿਆ। ਛੋਟਾ ਬੱਚਾ ਜਿਹਦੀ ਸਕਰੀਨ ਤੇ ਫੋਟੋ ਚੱਲ ਰਹੀ ਹੈ ਤੇ ਇਹ ਬੱਚਾ ਇਸ ਟਾਈਮ ਪਟਿਆਲੇ ਦਾਖਲ ਹੈ। ਸੋ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਕਿ ਬੱਚਾ, ਪਰਿਵਾਰ ਆ ਜਿਹੜਾ ਵਿਚਾਰਾ ਦਿਹਾੜੀਦਾਰ ਲੋੜਵੰਦ ਪਰਿਵਾਰ ਹੈ, ਮਦਦ ਕੀਤੀ ਜਾਵੇ, ਬੱਚੇ ਤੇ ਬਹੁਤ ਜ਼ਿਆਦਾ ਪੈਸਾ ਲੱਗ ਰਿਹਾ, ਡੇਲੀ ਦਾ 30,000 ਰੁਪਏ ਖਰਚਾ ਗਾ। ਸੋ ਸਾਡੇ ਮਿੱਤਰ ਨੇ ਬਾਈ ਜਗਦੇਵ ਸਿੰਘ ਸੋਹੀ ਇੰਗਲੈਂਡ ਤੋਂ ਤੇ ਬਾਈ ਹਰਦੇਵ ਸਿੰਘ ਕੌਂਕੇ ਮਾਸਟਰ ਜੀ, ਜਿਹੜੇ ਕਿ ਖੁਦ ਵੀ ਬਹੁਤ ਵੱਡੇ ਸਮਾਜ ਸੇਵੀ ਨੇ, ਉਹਨਾਂ ਦੇ ਵੱਡੇ ਸਹਿਯੋਗ ਨਾਲ 10,000 ਰੁਪਈਆ ਗੁਰੂ ਕੀ ਗੋਲਕ ਗਰੀਬ ਗਰੁੱਪ ਵੱਲੋਂ ਇਸ ਬਾਪੂ ਜੀ ਨੂੰ ਇਹਨਾਂ ਦੇ ਘਰ ਆ ਕੇ ਦੇਤਾ। ਸੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰੀ ਸੰਗਤ ਅੱਗੇ, ਬੱਚਾ ਛੋਟਾ ਤੁਸੀਂ ਦੇਖ ਰਹੇ ਹੋ, ਫੋਟੋ ਚੱਲਦੀ ਸਕਰੀਨ ਦੇ ਉੱਤੇ, ਜੇ ਕੋਈ ਹੋਰ ਵੀ ਵੀਰ ਭੈਣ ਮਦਦ ਕਰ ਸਕਦੇ ਆ ਤਾਂ ਸਕਰੀਨ ਦੇ ਉੱਪਰ ਹੀ ਨੰਬਰ ਚੱਲ ਰਿਹਾ ਇਸ ਪਰਿਵਾਰ ਦਾ, ਇਸ ਨੰਬਰ ਤੇ ਗੱਲ ਕਰ ਲਓ, ਇਸ ਤੇ ਗੂਗਲ ਪੇ ਚੱਲਦਾ ਸਾਰਾ ਕੁਝ, ਮਦਦ ਕਰ ਦਿਓ ਪਰਿਵਾਰ ਦੀ। ਵਿਚਾਰੇ ਲੋੜਵੰਦ ਪਰਿਵਾਰ ਹੈ, ਬੱਚੇ ਦਾ ਦਾਦਾ ਇਸ ਟਾਈਮ ਘਰੇ ਸੀਗਾ ਕਿਉਂਕਿ ਬੱਚਾ ਦਾਖਲ ਹੈ ਪਟਿਆਲੇ। ਸੋ ਬਾਪੂ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਪੋਤੇ ਦੀ ਖਾਤਰ ਆਹ ਰਾਸ਼ੀ ਭੇਟ ਕੀਤੀ ਆ, ਉਹਨਾਂ ਦਾ ਕੋਟ ਕੋਟ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਜੀ। ਲੋੜਵੰਦ ਪਰਿਵਾਰ ਹੈ ਤੇ ਨੰਬਰ ਅਸੀਂ ਇੱਕ ਵਾਰੀ ਬੋਲ ਵੀ ਦਿੰਦੇ ਹਾਂ, 7386641415 ਸਕਰੀਨ ਤੇ ਵੀ ਚੱਲ ਰਿਹਾ ਹੈ, ਤੁਸੀਂ ਸਿੱਧੀ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਬਾਈ ਜਗਦੇਵ ਸਿੰਘ ਸੋਹੀ ਇੰਗਲੈਂਡ ਵਾਲਿਆਂ ਦਾ ਤੇ ਮਾਸਟਰ ਹਰਦੀਪ ਸਿੰਘ ਕੌਂਕੇ ਜੀ ਦਾ, ਉਹਨਾਂ ਦੇ ਵੱਡੇ ਸਹਿਯੋਗ ਨਾਲ ਗੁਰੂ ਕੀ ਗੋਲਕ ਗਰੀਬ ਗਰੁੱਪ ਵੱਲੋਂ 10,000 ਰੁਪਏ ਮਦਦ ਕੀਤੀ ਗਈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।